ਉਹ ਸਿੱਧਾ ਬੋਰ ਕਰਕੇ ਫਿਲਟਰ ਪਾਓ, ਪਾਣੀ ਚੱਕੂਗਾ।
ਉਹਦਾ ਪਾਣੀ
ਇੱਕ ਇਹਨੇ ਬੋਰ ਕਰਿਆ, ਇੱਕ ਕੈਵਿਟੀ ਬਣਾਈ ਹੈ।
ਉਹ ਥੱਲੇ ਜਾਂਦਾ ਕੈਵਿਟੀ ਰਾਹੀਂ।
ਕੈਵਿਟੀ ਬਣਾਉਣ ਵਾਸਤੇ
ਪਹਿਲਾਂ ਤਾਂ ਬੋਰ ਕਰਿਆ ਜੀ ਕੈਵਿਟੀ ਚਕਾਉਣ ਵਾਸਤੇ, ਉਦੋਂ ਮਗਰੋਂ ਫਿਰ ਉਹਦੇ ਵਿੱਚ ਆਪਦਾ ਸਮਾਨ ਪਾਉਣ ਲੱਗ ਗਿਆ ਜੀ। ਆਹ ਚੱਕਰ ਸੀ।
ਜਦੋਂ ਕੈਵਿਟੀ ਆਪਾਂ ਬਣ ਜੇ ਜੀ, ਉਹ ਮਤਲਬ 24 ਘੰਟੇ ਉਹਦੇ ਵਿੱਚੋਂ ਪਾਣੀ ਚੱਕਣਾ ਪੈਂਦਾ ਹੈ। ਉਹ ਬਰੇਤੀ ਮਟੀਰੀਅਲ ਅੰਦਰੋਂ ਬਾਹਰ ਕੱਢ ਦਿੰਦੀ ਹੈ, ਉਹ ਅੰਦਰ ਖਾਲੀ ਜਗ੍ਹਾ ਹੋ ਜਾਂਦੀ ਹੈ, ਫਿਰ ਉਹਦੇ ਵਿੱਚੋਂ ਫੇਰ ਸੋਕਣ ਲੱਗਦੀ ਹੈ ਜ਼ਮੀਨ। ਐ ਸਿੱਧਾ ਬੋਰ ਨਹੀਂ ਸੋਕਦਾ, ਕੈਵਿਟੀ ਬਣਾ ਕੇ ਮੰਨ ਲਓ ਸੋਕਦੀ ਹੈ ਪਾਣੀ।
ਸਰ, ਇਹ ਹੁਣ ਇਹ ਕਿੰਨੇ ਟਾਇਰ ਡੇਲੀ ਕਿੰਨੇ ਮਤਲਬ ਬਾਲ ਸਕਦੀ ਹੈ ਡੇਲੀ, ਇਹ ਪਤਾ ਹੀ ਕੋਈ ਇਹਦਾ?
ਇਹਦੀ 48 ਟਨ ਦੀ ਕਪੈਸਿਟੀ ਹੈ ਜੀ।
ਡੇਲੀ ਦੀ?
48 ਟਨ ਟਾਇਰ ਮੈਕਸਿਮਮ ਜਿਹੜੀ ਕਪੈਸਿਟੀ ਹੈ।
ਤੇ ਇਹ ਸਰ ਹੁਣ ਇਹ ਜਿਹੜੀ ਹੁਣ ਇਹਨੇ ਕਿੰਨੀ ਤਰੀਕ ਤੋਂ ਦੱਸਿਆ ਚਲਾਈ ਹੈ ਜੀ ਦੁਬਾਰੇ?
ਇਹ ਹੁਣ ਇਵੇਂ ਤਾਂ ਸਾਡੇ ਕੋਲ ਨਹੀਂ ਹੈ, ਕਹਿੰਦੇ 15 ਦਿਨ ਦੀ ਚੱਲੀ ਹੈ, ਵਿੱਚੋਂ ਔਨ ਐਂਡ ਆਫ ਵੀ ਰਹੀ ਹੈ।
ਇਹਦੇ ਵਿੱਚ ਜੀ ਤਿੰਨ ਟਰਾਲੇ ਆਏ ਜੀ 15 ਦਿਨਾਂ ਦੇ ਵਿੱਚ।
ਤਿੰਨ, ਇੱਕ ਛੋਟਾ।
ਇਹ ਤਾਂ ਭਾਈ ਪਤਾ ਕੀ, ਇਹਦਾ ਤਾਂ ਰਿਕਾਰਡ ਅਸੀਂ ਮੰਗਿਆ ਸੀ, ਲੈ ਕੇ ਜਾਵਾਂਗੇ ਸ਼ਾਮ ਤੱਕ।
ਠੀਕ ਹੈ।
ਵੀ ਕਿੰਨਾ ਆਇਆ ਪ੍ਰੋਡਕਸ਼ਨ ਮਟੀਰੀਅਲ ਕਿੰਨਾ ਪ੍ਰੋਡਕਟ ਬਣਿਆ, ਉਹਦੇ ਬੇਸ ਤੇ ਬੈਲੈਂਸ ਬਣੂਗਾ ਵੀ ਕਿੰਨਾ।
ਜੀ, ਤੇ ਸਰ, ਜਿਹੜੀ ਆਹ ਬਦਬੂ ਆਉਂਦੀ ਹੈ ਜੀ, ਇਹ ਆਉਂਦੀ ਹੈ, ਅੱਜ ਵੀ ਆ ਰਹੀ ਹੈ ਨਾ?
ਬਦਬੂ ਵੇਖੋ ਅੰਦਰ ਤਾਂ ਆ ਰਹੀ ਸੀ।
ਬਾਹਰ ਵੀ
ਬਾਹਰ ਵੀ ਆ ਰਹੀ ਹੈ ਜੀ ਉਹ ਤਾਂ।
ਇੱਕ ਇਹ ਜੇ ਨਾ, ਇਹਦੇ 'ਚ ਬਦਬੂ ਦਾ ਵੈਸੇ ਕੋਈ ਪੈਰਾਮੀਟਰ ਨਹੀਂ ਹੈਗਾ ਪਰ ਅਸੀਂ ਇਹ ਹੈ ਵੀ ਸੈਂਪਲਿੰਗ ਕਰਕੇ ਹੀ ਇਹਦਾ ਜੋ ਹੈ, ਜਾਂ ਆਲੇ ਦੁਆਲੇ ਜਿਵੇਂ ਇਹਨਾਂ ਤੁਹਾਡੇ ਨਾਲ ਗਏ ਸੀ ਆਪਾਂ,
ਜੀ।
ਹਾਂਜੀ।
ਸਾਰੀ ਸਰਾਊਂਡਿੰਗ 'ਚ ਵੇਖ ਕੇ ਹੀ ਆਪਾਂ ਇਹਦਾ ਇੱਕ ਰਿਪੋਰਟਿੰਗ ਕਰਾਂਗੇ।
ਤੇ ਜਿਹੜੀ ਸਰ ਗ੍ਰੀਨਰੀ ਲਾਈ ਹੈ ਨਾ, ਦਰਖਤ ਲਾਏ ਆ ਜੀ, ਜਿੰਨੇ ਨੇ ਰਿਕਾਰਡ ਹੈ ਓਨੇ ਪੂਰੇ ਇਹਦੇ ਦਰਖਤ ਲੱਗੇ ਹੋਏ ਜਿਹੜੇ?
ਦਰਖਤ ਹਲੇ ਇਹਨਾਂ ਦੇ 4 ਮੀਟਰ ਦੀ ਜਿਹੜੀ ਹੈਗੀ ਹੈ ਗਾਈਡਲਾਈਨ ਹੈ ਉਹ ਅਸੀਂ ਇੱਕ ਵਾਰੀ ਹਲੇ ਤਾਂ ਡਿਵੈਲਪਿੰਗ ਸਟੇਜ 'ਚ ਨੇ ਤੇ ਥੋੜੇ ਲਾਉਣ ਦੀ ਲੋੜ ਤਾਂ ਹੈ ਇਹਨਾਂ ਨੂੰ ਬਫਰ ਜ਼ੋਨ ਕ੍ਰੀਏਟ ਕਰਨ ਲਈ।
ਜੀ। ਤੇ ਜਿਹੜੀ ਸਰ ਹੁਣ ਇਹ ਗੰਦਗੀ ਆ, ਮਤਲਬ ਸਮੈਲ ਆਉਂਦੀ ਹੈ, ਬਦਬੂ ਆਉਂਦੀ ਹੈ, ਇਹ ਰਹਿਣ ਯੋਗ ਹੈਗੇ ਜਿਹੜੇ ਲੋਕ ਇੱਥੇ ਰਹਿੰਦੇ ਆ ਜੀ ਉਹਨਾਂ ਦੇ?
ਉਧਰਲੇ ਪਾਸੇ, ਬਦਬੂ ਵਾਲੇ ਪਾਸੇ।
ਇਹ ਹਲੇ ਹੁਣ ਵੇਖੋ, ਜੇ ਬਦਬੂ ਦੀ ਗੱਲ ਕਰੋਗੇ, ਇੱਕ ਇੰਡਸਟਰੀ ਦੇ ਪ੍ਰਮਾਈਸਿਸ 'ਚ ਅੱਡ ਚੀਜ਼ ਹੁੰਦੀ ਹੈ, ਬਾਹਰ ਆਣੀ, ਦੂਰ ਤੱਕ ਜਾਣੀ ਅੱਡ ਚੀਜ਼ ਹੈ। ਤੇ ਜੇ ਲੇਬਰ ਰਹੀ ਜਾਂਦੀ ਹੈ, ਮਤਲਬ ਉਹ ਤਾਂ ਕੰਮ ਲਈ ਰਹੀ ਜਾਂਦੀ ਹੈ। ਵੀ ਆਪਾਂ ਕਹਾਂਗੇ ਵੀ ਜੇ ਕਿਸੇ ਨੂੰ ਹਾਲਾਤ ਮਾੜੇ ਲੱਗਦੇ ਨੇ, ਕਿਸੇ ਨੂੰ ਚੰਗੇ।
ਤੇ ਜਿਹੜਾ ਇਹਦਾ ਅੰਦਰੋਂ ਦਾ ਵੇਸਟਿੰਗ ਨਿਕਲਦੀ ਹੈ, ਕੈਮੀਕਲ ਨਿਕਲਦਾ ਜੀ, ਕੀ ਇਹ ਜਿਹੜਾ ਹੁਣ ਕੋਈ ਨਹਿਰ ਸੂਏ ਚ ਪਾ ਸਕਦਾ ਉਦਾਂ ਦਾ ਜੀ?
ਨਹੀਂ ਪਾ ਸਕਦੇ, ਬਿਲਕੁਲ ਨਹੀਂ ਪਾ ਸਕਦੇ।
ਨਹੀਂ ਪਾ ਸਕਦਾ ਜੀ।
ਬਿਲਕੁਲ।
ਤੇ ਥੱਲੇ ਧਰਤੀ 'ਚ ਪਾ ਸਕਦਾ ਹੈ?
ਬਿਲਕੁਲ ਵੀ ਨਹੀਂ।
ਤੇ ਫਿਰ ਇਹ ਜਾਂਦਾ ਕਿੱਥੇ ਹੈ ਜੀ ਉਹ?
ਉਹਦੀ ਹੀ ਅਸੀਂ ਇਹ ਸਾਰਾ ਉਹਦੀ ਰਿਪੋਰਟ ਬਣਾਈ ਹੈ। ਜੋ ਉਹਨਾਂ ਨੇ ਸਾਨੂੰ ਮੈਂਸ਼ਨ ਕੀਤਾ, ਉਹਦਾ ਅਸੀਂ ਰਿਕਾਰਡ ਮੰਗਿਆ।
ਹਾਂਜੀ।
ਪਾਣੀ ਇੱਥੇ ਯੂਜ਼ ਹੁੰਦਾ, ਉੱਥੇ ਹੁੰਦਾ।
ਹਾਂਜੀ।
ਉਹਦੇ ਬੇਸ ਤੇ ਹੀ ਅਸੀਂ ਜੋ ਵੀ ਅੱਗੇ ਕਾਰਵਾਈ ਪਾਵਾਂਗੇ। ਮੇਰੇ ਕਹਿਣ ਦਾ ਮਤਲਬ ਵੀ
ਤੇ ਨਹੀਂ, ਜਿਹੜਾ ਹੁਣ ਜਿਵੇਂ ਮੀਂਹ ਆਉਂਦਾ ਜੀ, ਫਰਜ਼ ਕਰੋ, ਜਿਹੜਾ ਮੀਂਹ ਦੀ ਜਿਹੜੀ ਦੀ ਪਾਣੀ ਆਉਂਦਾ ਜੀ, ਉਹ ਫਿਰ ਪਾਣੀ ਦਾ ਇਹਦਾ ਕੀ ਪ੍ਰਬੰਧ ਹੈ ਇਹਦੇ ਕੋਲੇ, ਜਿਹੜਾ ਇਹਦੇ 2.5 ਏਕੜ ਦੇ ਵਿੱਚ ਲੱਗੀ ਇਹਦੀ, 2.5 ਏਕੜ ਦਾ ਜਿਹੜਾ ਇਹਦਾ ਪਾਣੀ ਹੈ, ਉਹ ਕਿੱਥੇ ਜਾਂਦਾ ਫਿਰ ਇਹਦਾ, ਜੇ ਮੀਂਹ ਦੇ ਵਿੱਚ ਆਉਂਦਾ ਹੈ?
ਬਾਰਿਸ਼ ਦਾ ਐਜ਼ ਸੱਚ ਤਾਂ ਸਾਨੂੰ ਕੋਈ ਨਹੀਂ ਦਿਖਾਇਆ, ਐਵੇਂ ਕਹੀਏ।
ਨਹੀਂ, ਸਾਡੇ ਕੋਲ ਵੀਡੀਓ ਬਣੀਆਂ ਵਾਂਗਾਂ ਅਸੀਂ ਬਣਾਈਆਂ ਜੀ।
ਨਹੀਂ, ਬਾਰਿਸ਼ ਦਾ, ਬਾਰਿਸ਼ ਆਂਦੀ ਹੈ, ਪਾਣੀ ਦਾ ਕੋਈ ਸਾਨੂੰ ਉਹਨੇ ਪ੍ਰਬੰਧ ਨਹੀਂ ਦਿਖਾਇਆ।
ਪ੍ਰਬੰਧ ਨਹੀਂ ਦਿਖਾਇਆ।
ਅੱਛਾ ਜੀ।
ਹਾਂ, ਮੈਂ ਇਹ ਕਹਿਣਾ ਚਾਹੁੰਦਾ।
ਠੀਕ ਹੈ ਜੀ।
ਜੇਕਰ ਮੰਨ ਕੇ ਚਲੋ ਸਾਡੇ ਖੇਤਾਂ 'ਚੋਂ ਪਾਣੀ ਪੈਂਦਾ ਤਾਂ ਉਹ ਤੇ ਕਾਰਵਾਈ ਤਾਂ ਬਣੂਗੀ ਜੀ।
ਹਾਂ, ਉਹਨੇ ਯੂਜ਼ ਤਾਂ ਉਹਨੇ ਆਪਦੇ ਲਈ ਆਪਦੇ ਲੈਵਲ ਤੇ ਡਿਸਪੋਜ਼ ਆਫ ਕਰਨਾ।
ਹਾਂ, ਉਹ ਤਾਂ ਹੁਣ ਕਾਰਬਨ ਸਾਡੀਆਂ ਫਸਲਾਂ 'ਚ ਮੈਂ ਹੁਣ ਤੁਹਾਨੂੰ ਦੱਸਦਾ।
ਦੇਖ ਲਿਓ, ਕੰਧਾਂ ਰਾਹੀਂ ਨਿਕਲੀ ਜਾਂਦਾ।
ਆਹ ਜਿਹਦਾ ਆਹ ਨੀਰਾ ਜੀ, ਚਾਰ ਪਸ਼ੂ ਤਾਂ ਇਹਦੇ ਮਰ ਗਏ ਜੀ। ਕੋਈ ਪਸ਼ੂ ਤਾਂ ਦੇ ਬੱਚਿਆਂ ਨੂੰ ਨਹੀਂ ਕਹਿੰਦਾ ਹੁੰਦਾ ਵੀ ਸਾਡੇ ਆਹ ਨੁਕਸਾਨ ਹੋ ਗਿਆ। ਚਾਰ ਤਾਂ ਇਹਦੇ ਮਰ ਗਏ ਜੀ, ਜਿਹਦਾ ਸਾਹਮਣੇ ਨੀਰਾ ਹੈ, ਠੀਕ ਹੈ ਜੀ, ਦੋ ਉਹਦੇ ਪਏ ਆ ਘਰੇ, ਤੁਹਾਨੂੰ ਦਿਖਾ ਦਿੰਦਾ।
ਨਹੀਂ, ਜਦੋਂ ਮੈਂ ਤਾਂ ਇਹ ਪੁੱਛਦਾ, ਜਦੋਂ ਤੁਸੀਂ ਲਵਾਇਆ ਸੀ ਉਦੋਂ ਮਤਲਬ।
ਨਹੀਂ ਨਹੀਂ ਜੀ, ਉਹਦਾ ਨਹੀਂ, ਉਹ ਤਾਂ ਅੱਜ ਤੋਂ 2 ਸਾਲ ਪਹਿਲਾਂ ਜਦੋਂ ਕੈਵਿਟੀ ਬਣਾਈ ਉਦੋਂ ਦੀ ਗੱਲ ਹੈ, ਤਾਂ ਉਹ ਨਹੀਂ ਜਿਹੜਾ ਹੁਣ ਆਉਂਦਾ ਸਾਡਾ ਪੋਲਿਊਸ਼ਨ, ਇਹ ਤਾਂ ਮੀਂਹਾਂ ਦਾ ਤੇ ਉਹ ਧੂੰਆਂ ਕਾਰਬਨ ਉੱਪਰ ਪੈਂਦੀ ਹੈ ਨੀਰੇ।
ਆਹੀ ਹਰਾ ਜਾਂਦਾ ਉਹਨਾਂ ਦੇ ਪੇਟ 'ਚ।
ਇਹਦੇ ਚਾਰ ਪਸ਼ੂ ਹੁਣ ਬੰਦ ਕੀਤਾ ਜੀ, ਚਾਰ ਪਸ਼ੂ।
ਸਰ ਜੀ, ਆਹ ਸਾਹਮਣੇ ਜਿਹੜਾ ਉਹ ਕੋਠਾ ਦਿੰਦਾ ਨਾ ਜੀ, ਉਹ ਆਹ ਕਿਹੜਾ ਇਹ ਆ ਸੀਗਾ ਜੀ। ਇੱਥੇ ਨਾ ਸਾਡੇ ਪਿੰਡ ਦੇ ਵਿੱਚ ਹੈਂਡੀਕੈਪਟ ਆ ਬੰਦਾ, ਉਹ ਆਉਂਦਾ ਹੁੰਦਾ ਸੀਗਾ। ਉਹ ਨਾ ਚਲੋ ਸੁਬਾਹ ਆ ਜਾਂਦਾ, ਸ਼ਾਮ ਨੂੰ ਜਾਂਦਾ ਜੀ। ਉਹ ਨਾ ਧੂੰਏਂ ਨਾਲ ਅੱਖਾਂ ਉੱਖਾਂ ਮਸਲੀ ਜਾਂਦਾ ਸੀਗਾ, ਉਹਦੇ ਲੈਂਜ ਫਟ ਗਏ ਜੀ। 1.5 ਲੱਖ ਰੁਪਏ ਲੱਗ ਗਿਆ, ਹਾਲੇ ਤੱਕ ਨਿਗਾਹ ਨਹੀਂ ਬਣੀ ਉਹਦੀ। ਉਹ ਬੈਠਾ ਘਰੇ, ਤੁਹਾਨੂੰ ਦਿਖਾ ਦਿੰਦੇ ਆ।
40 ਸਾਲ ਦਾ ਆਉਂਦਾ ਸੀ ਉੱਥੇ।
ਹਾਂ, 40 ਸਾਲ ਦਾ ਆਉਂਦਾ ਸੀਗਾ ਜੀ ਬੰਦਾ।
ਜੀ, ਪੁਰਾਣੇ ਘਲਾੜੇ ਘਲੂੜੇ ਚੱਲਦੇ ਸੀ ਇਹਨਾਂ ਦੇ ਉੱਥੇ, ਚੱਕੀ ਸੀਗੀ। ਬਹੁਤ ਪੁਰਾਣਾ ਆ ਕੇ ਖੇਤ ਬਹਿੰਦਾ ਸੀ।
ਕੋਈ ਨਹੀਂ, ਆਪਾਂ ਇਹਦੇ ਰਿਗਾਰਡਿੰਗ ਨਾ ਇਹਨਾਂ ਨੂੰ ਨਾਲ ਜਾ ਕੇ ਪ੍ਰੋਪਰ ਜਿਹੜਾ ਵੀ ਹੈ, ਪਾਣੀ ਦੀ ਨਿਕਾਸੀ, ਪਾਣੀ ਜਨਰੇਸ਼ਨ ਸਾਰਾ ਵੇਖ ਲਿਆ।
ਠੀਕ।
ਹੁਣ ਆਹ ਕੰਧ ਥਾਣੀ ਦੇਖ ਲਿਓ ਜੀ, ਮਿੱਟੀ ਖੋਰੀ ਪਈ ਆ ਕੰਧ ਦੇ ਨਾਲੋਂ, ਸਾਰਾ ਕੰਧ ਦੇ ਵਿੱਚ ਦੀ ਬਾਹਰ ਨਿਕਲਦਾ। ਕੰਧ ਦੇ ਰਾਹੀਂ ਨਾ ਗਾਂਹ ਦੇ ਦੇ ਜਾਇਓ, ਮਿੱਟੀ ਲੱਗੀ ਪਈ ਆ।
ਆਹ ਕਾਲਖ ਜੀ ਤੁਸੀਂ ਵਿਖਾਈ ਸੀ।
ਹਾਂ।
ਠੀਕ ਹੈ ਜੀ।
ਜਿਵੇਂ ਦੋ
ਉਹਦੇ ਆਪਾਂ ਅੰਦਰੋਂ ਵੀ ਦੇਖਿਆ ਸੀਗਾ, ਮੀਂਹ ਵਾਲੇ ਦਿਨ ਵੀ ਅੰਦਰੋਂ ਦੇਖਿਆ ਉਹ।
ਆਹ ਚੀਜ਼ ਆ, ਉਹ ਪਈ ਜੋ ਮਿੱਟੀ ਤੇਲ ਉੱਪਰ ਪਿਆ ਨਾ, ਉਹ ਪਿਆ ਸਾਰਾ ਕੁਝ ਜੀ।
ਇਹ ਇੱਕ ਸਰ ਹੋਰ ਤੁਹਾਨੂੰ ਪੁੱਛਣਾ ਚਾਹੁੰਦੇ ਆ।
ਆਹ ਪਿਆ ਜੀ, ਅੱਜ ਵੀ ਪਿਆ ਹੈਗਾ।
ਗੰਦਾ ਕੈਮੀਕਲ ਵਾਲਾ ਪਾਣੀ ਹੈ ਵੀ ਇਹ ਇੱਥੇ ਜ਼ਮੀਨ 'ਚ ਪਾ ਸਕਦਾ ਜੀ ਇਹਨੂੰ?
ਜ਼ਮੀਨ 'ਚ ਨਹੀਂ ਪਾ ਸਕਦਾ।
ਆਹ ਮੰਨ ਕੇ ਚੱਲੋ, ਆਹ ਹੁਣ ਜ਼ਮੀਨ 'ਚ ਪੈ ਰਿਹਾ ਜੀ, ਆਹ ਇਧਰੋਂ ਪੈ ਰਿਹਾ, ਇਧਰੋਂ ਇੱਕ ਬੋਰ ਬਹਿ ਗਿਆ ਜੀ।
ਆਹ ਇੱਧਰ ਕੀ ਹੈ?
ਇਹ
ਬੋਰ ਹੈ ਜੀ।
ਬਰੇਤੀ ਦੇ ਕਰਕੇ ਛੱਡਿਆ ਹੋਇਆ ਜੀ।
ਬਰੇਤੀ ਦੇ ਥੱਲੇ ਬੋਰ ਹੈ। ਇਹ ਬੰਦ ਹੋ ਗਿਆ ਜੀ।
ਤੇਲ, ਮਤਲਬ ਤੇਲ ਨੇ ਇਹਨੂੰ ਚੋਕ ਕਰਤਾ ਜੀ ਇੱਕ ਹਿਸਾਬ ਦਾ। ਤੇਲ ਜੰਮੀ ਗਿਆ ਜੀ ਨਾਲ ਕੈਮੀਕਲ, ਉਹ ਥੱਲੇ ਪਾਣੀ ਜਾ ਹੀ ਨਹੀਂ ਰਿਹਾ ਹੁਣ।
ਇਹ ਬੰਦ ਹੋ ਗਿਆ ਨਾ ਜੀ। ਇੱਕ ਇਹਨੇ ਫਿਰ ਇਹ ਬੰਦ ਹੋ ਗਿਆ ਜਦੋਂ ਉੱਥੇ ਕਰਾਤਾ ਜੀ 3-4 ਮਹੀਨੇ ਪਹਿਲਾਂ, ਉਹ ਥੋੜਾ ਜ਼ਿਆਦਾ ਡੂੰਘਾ ਤੇ ਚੌੜਾ ਜ਼ਿਆਦਾ ਸੀ, ਉਹ ਬਹਿ ਗਿਆ।
ਉਹ ਨਾਲ ਹੀ ਹੈ ਪਰਲੇ ਪਾਸੇ ਜੀ।
ਅਸੀਂ ਤਾਂ ਇਹੀ ਪੁੱਛਣਾ ਚਾਹੁੰਦੇ ਜੇ ਜ਼ਮੀਨ ਦੇ ਵਿੱਚ ਜੇਕਰ ਮੰਨ ਕੇ ਚਲੋ ਇਹ ਜ਼ਮੀਨ ਦੇ ਵਿੱਚ ਗੰਦਾ ਪਾਣੀ ਸਿੱਟਦਾ ਤੇ ਨਹੀਂ ਸਿੱਟ ਸਕਦਾ, ਤਾਂ ਕੀ ਇਹਦੇ ਉੱਤੇ ਬਣਦੀ ਕਾਰਵਾਈ ਹੋਊਗੀ ਜੀ?
ਵੇਖੋ, ਆਪਾਂ ਇਹਦੇ ਕੋਲ ਨਾ ਪਾਣੀ ਜਿਹੜੇ ਨਿਕਾਸੀ ਦਾ ਜਿਹੜੇ ਵੀ ਇਹਦੇ ਕੋਲ ਪ੍ਰਬੰਧ ਹੈਗੇ ਨੇ, ਉਹ ਦੇਖ ਕੇ ਜਾਂ ਜਿੰਨਾ ਜਨਰੇਟ ਹੁੰਦਾ ਹੈ, ਉਹਦੇ ਬੇਸ ਤੇ ਬਿਲਕੁਲ ਪ੍ਰੋਬੇਬਿਲਿਟੀ ਬਣਦੀ ਹੈ ਇੱਧਰ ਉੱਧਰ ਸੁੱਟਦਾ ਹੋਣਾ, ਜਿਵੇਂ ਵੀ ਕਰਦਾ ਹੈ, ਉਹਦੇ ਬੇਸ ਤੇ ਦੀ ਕਾਰਵਾਈ ਹੋਊਗੀ ਬਸ।
ਠੀਕ ਹੈ, ਨਹੀਂ ਜਿਹੜਾ ਆਹ ਜ਼ਮੀਨ 'ਚ ਇਹਦੀ ਗੱਲ ਕਰ ਰਹੇ ਹਾਂ, ਉਹ ਤਾਂ ਤੁਹਾਨੂੰ ਅਸੀਂ ਸਬੂਤ ਆਹ ਜਾ ਹੀ ਰਿਹਾ ਜੀ, ਇਹ ਤਾਂ ਸਾਹਮਣੇ ਬੋਰ ਹੀ ਪਏ ਜੀ।
ਜੇ ਜ਼ਮੀਨ 'ਚ ਸੁੱਟਦਾ ਫਿਰ ਤਾਂ ਜ਼ਰੂਰ
ਆਹ ਥੱਲੋਂ ਢੱਕਣ ਚਕਵਾ ਨਹੀਂ ਜੀ, ਇਹ ਬੋਰ ਦਾ ਢੱਕਣ।
ਨਹੀਂ, ਇਹ ਕੀ ਹੈ, ਬੰਦ ਕੀਤਾ ਕੀ ਹੈ?
ਆਹ ਬੋਰ ਹੈ ਜੀ, ਢੱਕਣ ਹੈ ਜੀ।
ਢੱਕਣ ਲੱਗਿਆ ਜੀ ਉੱਪਰ ਇਹਦੇ ਬੋਰ ਤੇ। ਆਹ ਤਾਂ ਆਹ ਚੀਜ਼ ਤਾਂ
ਨੀਚੇ ਪਾਇਆ ਹੋਇਆ ਜੀ, ਉਹ ਬੰਦ ਹੋ, ਚੋਕ ਹੋ ਗਏ ਜੀ ਇਹ ਤੇਲ ਕਰਕੇ ਜੀ।
ਇੱਕ ਪਰਲੇ ਪਾਸੇ ਜੀ, ਉਹ ਦੇਖੋ।
ਇੱਕ ਉਹ ਪਹਿਲੇ ਪਾਸੇ। ਠੀਕ ਹੈ ਜੀ, ਇੱਕ ਸਰ ਆਹ ਦੇਖੋ।
ਇਹ ਨਾ ਜੀ ਬੋਰ ਲਾਉਣ ਤੋਂ ਪਹਿਲਾਂ ਨਾ ਜੀ, ਪਹਿਲਾਂ ਇਹ ਸੂਏ 'ਚ ਪਾਉਂਦਾ ਹੁੰਦਾ ਸੀਗਾ, ਉਦੋਂ ਮਗਰੋਂ ਇਹਨੇ ਬੋਰ ਪੱਟੇ ਆ।
ਮੈਂ ਕਿਹਾ ਉਹਨਾਂ ਨੂੰ ਬੁਲਾ, ਇੱਕ ਮਿੰਟ, ਉਹਨਾਂ ਨੂੰ ਬੁਲਾ
ਇੱਕ ਉਹਨੂੰ ਬੁਲਾ, ਉਹਨੂੰ ਪੁੱਛ ਲਈ ਕੀ ਹਿਸਾਬ ਹੈ।
ਸਰ, ਇੱਕ ਮਿੰਟ ਸਰ, ਇੱਕ ਇਹ ਦੱਸਿਓ ਜੀ, ਇਹ ਕੈਟਾਗਰੀ ਕਿਹੜੀ ਆਉਂਦੀ ਹੈ ਫੈਕਟਰੀ? ਰੈੱਡ ਚ ਆਉਂਦੀ ਹੈ ਨਾ ਜੀ ਇਹ?
ਰੈੱਡ ਚ ਆਉਂਦੀ ਹੈ।
ਇੱਥੇ ਲੱਗ ਸਕਦੀ ਹੈ ਜਿੱਥੇ ਹੁਣ ਲੱਗੀ ਹੈ ਜੀ ਇਹ?
ਦੇਖੋ, ਇਹਨੂੰ ਪਰਮਿਸ਼ਨਾਂ ਤਾਂ ਮਿਲੀਆਂ ਹੋਈਆਂ ਲੱਗਣ ਦੀਆਂ।
ਨਹੀਂ, ਉਹ ਤਾਂ ਅਸੀਂ ਆਪਣੇ ਮੰਨ ਕੇ ਚੱਲੋ ਜੀ, ਇਹ ਆਬਾਦੀ ਦੇ ਵਿੱਚ ਹੈ ਜੀ, ਆ ਨਾਲ ਰਾਮਾ ਮੰਡੀ ਆ ਗਈ ਜਿੱਥੇ 4 ਕਿੱਲਿਆਂ ਤੋਂ, ਕੀ ਇਹ ਦੇਖਿਆ ਨਹੀਂ ਜਾਂਦਾ ਵੀ ਇੱਥੇ ਕੋਈ ਹੋਰ ਪਬਲਿਕ ਇੰਨੀ ਨਾਲ ਰਹਿ ਰਹੀ ਹੈ, 4000 ਦੀ ਆਬਾਦੀ?
ਇਹ ਪਤਾ ਕੀ ਹੈ, ਇਹ ਤਾਂ ਜਿਹੜੀ ਹੈਗੀ ਹੈ ਨਾ, ਇਹਨੂੰ ਜੋ ਵੀ ਪਰਮਿਸ਼ਨ ਮਿਲੀ ਆ, ਉਹਨਾਂ ਦੇ ਬੇਸ ਤੇ ਹੀ ਇਹਨੇ ਲਾਈ ਹੈ ਫੈਕਟਰੀ ਤਾਂ। ਬਾਕੀ ਇਹ ਵੀ ਜਿਹੜੀ ਕੰਪਲਾਈਂਸ ਕਰਨੀ ਹੈ, ਜਿਵੇਂ ਏਅਰ ਵਾਟਰ ਨੂੰ ਪ੍ਰਦੂਸ਼ਣ ਦੇ ਰਿਲੇਟਡ।
ਠੀਕ ਹੈ। ਨਹੀਂ, ਆਹ ਤਾਂ ਪੋਲਿਊਸ਼ਨ ਹਾਈ ਹੈ ਨਾ, ਤਾਂ ਤੁਸੀਂ ਦੇਖ ਲਓ, ਅਸੀਂ ਸਾਡਾ ਰਾਹ ਹੈ।
ਤਾਂ ਹੀ ਉਹਨਾਂ ਨੂੰ ਬੁਲਾਇਆ ਨਾ, ਆਪਾਂ ਦੇਖੀਏ ਤਾਂ ਕਹਿੰਦੇ ਵੀ ਬੋਰ ਹੋ ਲਿਆ ਆਪਾਂ।
ਆਹ ਇੱਕ ਮਿੰਟ, ਤੁਹਾਨੂੰ ਇੱਕ ਆਹ ਜੀ, ਇਹ ਰੋਜ਼ ਅੱਜ ਮੈਂ ਅੱਜ ਆਹ ਮਟੀਰੀਅਲ ਸਿੱਟ ਕੇ ਗਿਆ ਜੀ।
ਹਾਂਜੀ।
ਇਹ ਅੰਦਰੋਂ ਸਿੱਟ ਕੇ ਗਿਆ, ਇਹ ਕਾਰਬਨ ਦੇ ਲਿਬੜੇ ਹੋਏ ਆ। ਇਹ ਹਰ ਰੋਜ਼ ਦਾ ਇਹਦਾ ਇਹੀ ਕੰਮ ਹੈ। ਇਹ ਅੱਜ ਤਾਂ ਇੱਥੇ ਸਿੱਟ ਗਿਆ ਤੇ ਇਹ ਅੱਗੇ ਤੋਂ ਪਤਾ ਕੀ ਕਰਦਾ, ਤੁਹਾਨੂੰ ਮੈਂ ਦਿਖਾਉਂਦਾ ਜੀ, ਆਇਓ ਮਾੜਾ ਜਿਹਾ।
ਕਾਰਬਨ।
ਕਾਰਬਨ ਹੈ ਜੀ।
ਕੰਧਾਂ ਦੇ ਨਾਲੋਂ ਸਫਾਈ ਨਹੀਂ ਕਰੀ ਜੀ, ਉਹ ਮਾਰੀਆਂ ਬੱਲਾਂ।
ਹਾਂ, ਉਹ ਚੀਜ਼ ਹੈ ਜੀ।
अलाउड नहीं, जैसे नॉर्मल घरों में होता है।
सोकेज पिट बनाई है?
हाँ, ये 20-25 फुट की है।
अच्छा, तो अभी ये क्या है, अभी क्या है?
अभी कुछ नहीं है, अभी हमने इसको कोई छेड़खानी नहीं करी जब से अपनी इंस्पेक्शन हुई थी, क्योंकि हम
नहीं, ये वो कर दी हुई है, खत्म कर दी हुई है।
इसमें तो अभी हमने कुछ छेड़खानी कर ही नहीं पाए ना।
नहीं।
अभी तो
ये जो ऊपर ढक्कन पड़ा है, इसके नीचे क्या पिट है अभी?
हाँ। पिट है अभी इसके।
तो ये तो यार
हमें तो अभी हमें अभी पता लगा था ना, जब अभी इंस्पेक्शन हुई है कि इसको सोकेज पिट अलाउड नहीं है, तो हम यहाँ आके कोई काम कर नहीं सकते सर।
ਇੱਕ ਇਹ ਹੈ ਸਰ, ਇੱਕ ਉਹ।
अगर हम ढक्कन भी उठाने आते हैं तो दिक्कत होती है।
अच्छा।
अभी।
अच्छा, ये क्यों नहीं कर सकते?
इकट्ठे हो जाते हैं जी लोग यहाँ पर।
ਸਰ, ਕੁਝ ਵੀ ਕਰਨਾ।
मैंने वहाँ पंप ला के रखा हुआ है, स्लज पंप आप देख सकते हैं, अंदर रखा हुआ है कि इसका हम सीधा कनेक्शन कर देंगे वहीं से कि पौधों में पानी चला जाए। पहले हम मोटर लगाते थे, स्लज पंप ला के रखा हुआ है, लेकिन अभी हम कर नहीं पाए हैं।
ਇੱਕ ਮਿੰਟ ਸਰ, ਅਸੀਂ ਹੁਣ ਤੁਸੀਂ ਖੜੇ ਹੋ ਨਾ ਇੱਥੋਂ, ਇਹਨਾਂ ਦੇ ਬੰਦਿਆਂ ਤੋਂ ਬਾਲਟੀਆਂ ਮੰਗਵਾਓ ਤੇ ਬੂਟਿਆਂ 'ਚ ਪਵਾਓ। ਜੇ ਤੜਕੇ ਨੂੰ ਬੂਟੇ ਰਹਿ ਗਏ ਤਾਂ ਕਹਿ ਦਿਓ। ਆਹ ਹੁਣੀ ਕਹਿ ਲਾਓ ਜੀ ਇਹਨੇ ਡਿਊਟੀ। ਲੱਗੋ ਜੀ।
वैसे इसकी जो कंडीशन है ना पानी की, वो प्लांटेशन वाली तो नहीं है।
ਹਾਂ, ਇਹ ਪਤਾ ਕੀ ਹੈਗਾ, ਅਸੀਂ ਇਹਨੂੰ ਓਨਾ ਚਿਰ ਇਹਨੂੰ ਜਮਾ ਨਹੀਂ ਛੇੜਨ ਦਿੰਦੇ। ਹੁਣ ਵੀ ਇਹਦੇ ਵਿੱਚ ਪਾਣੀ ਆ ਰਿਹਾ, ਕੋਈ ਇਹਨਾਂ ਨੇ ਪਿੱਛੋਂ ਬੰਦ ਨਹੀਂ ਕਰਤਾ। ਜਿੰਨਾ ਵੀ ਆਹ ਕੈਮੀਕਲ ਵਾਲਾ ਪਾਣੀ ਉਹ ਜ਼ਮੀਨ 'ਚ ਪੈ ਰਿਹਾ। ਅਸੀਂ ਸਿਰਫ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਇਹ ਪਾਣੀ ਜਿਹੜਾ ਇਹਦੇ ਤੇ ਵਿੱਚ ਪੈ ਰਿਹਾ, ਕੀ ਇਹਦੇ ਉੱਤੇ ਕਾਰਵਾਈ ਹੋਊਗੀ?
ਬਿਲਕੁਲ ਜੀ।
ਹੋਊਗੀ ਨਾ ਜੀ, ਪਰਚਾ ਦਰਜ ਹੋਊਗਾ?
ਤੁਸੀਂ ਇਹ ਸੋਕੇਜ ਪਿਟ ਬੰਦ ਕਰ
ਇੱਕ ਇਹ ਹੈ ਜੀ, ਇੱਕ ਹਾਊਸ, ਦੋ ਨਾ।
सर, अभी तो हम कर ही नहीं पाए ना कुछ भी, जब से लास्ट इंस्पेक्शन हुई।
ਨਹੀਂ ਜੀ।
मतलब आप पानी नहीं, अभी पानी फिर इसमें जा रहा है, आप
ਮੰਨ ਕੇ ਚਲੋ।
ये तो सर ब्लॉक्ड है, इसमें तो कुछ भी नहीं जाता। अगर हमारा पानी, एक सेकंड सर, अगर हमारा पानी इसमें जा रहा होता तो हमारे पीछे से ब्लॉकेज नहीं होती?
ਪਾਣੀ ਇੱਕ ਮਿੰਟ, ਤੁਸੀਂ ਐਂ ਕਰੋ ਜੀ, ਅੰਦਰੋਂ ਹੁਣ ਛੱਡੋ ਜੀ, ਇਹਦੇ ਪਾਣੀ ਸਾਰਾ ਬਾਹਰ ਆਉਂਦਾ ਜੀ।
ਬਲੌਕੇਜ ਹੈ ਨਾ ਸਰ,
ਆਹ ਇੱਥੋਂ ਹੁਣ ਪਈ ਜਾਂਦਾ
तो अभी पानी का मतलब
अभी तो कोई निकासी हो ही नहीं रही ना सर कहीं से भी, हम कर ही नहीं पा रहे कुछ भी।
फिर कैसे, मतलब पानी जा कहाँ रहा है?
कहीं नहीं है सर।
ਆਇਓ ਜੀ, ਆਇਓ ਮਾੜਾ ਜਿਹਾ, ਆਇਓ, ਆਇਓ ਜੀ।